ਹਾਲਾਤ ਆਮ ਵਾਂਗ ਹੋ ਗਏ ਆ, ਹਾਲਾਤ ਸੁਧਾਰਨ ਹੋ ਗਏ ਆ, ਯਾਨੀ ਕਿ ਜੰਗ ਆ ਜਿਹੜੀ ਲੱਗਣੀ ਸੀ, ਜਿਹੜੀ ਕਿ ਆਪਾਂ ਕਹਿੰਦੇ ਸੀ ਲੱਗ ਗਈ ਜਾਂ ਕਈਆਂ ਨੇ ਕਿਹਾ ਵੀ ਲੱਗ ਸਕਦੀ ਹੈ, ਹੋਰ ਵੱਧ ਸਕਦੀ ਹੈ, ਉਹ ਖਤਮ ਹੋ ਗਈ ਹੈ। ਹਾਲਾਂਕਿ ਲੰਘੀ ਰਾਤ ਆਪਾਂ ਜਾਣਦੇ ਹਾਂ ਕਿ ਕਈ ਥਾਵਾਂ ਦੇ ਉੱਤੇ ਧਮਾਕਿਆਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ, ਕਈ ਥਾਵਾਂ ਦੇ ਉੱਤੇ ਬਲੈਕਆਊਟ ਵੀ ਰਿਹਾ, ਪਰ ਪੂਰੇ ਦਾ ਪੂਰਾ ਦਿਨ, ਯਾਨੀ ਕਿ ਐਤਵਾਰ ਦਾ ਪੂਰੇ ਦਾ ਪੂਰਾ ਦਿਨ ਸੁਖਾਵਾਂ ਰਿਹਾ। ਕਿਸੇ ਵੀ ਥਾਂ ਦੇ ਉੱਤੇ ਕੋਈ ਵੀ ਗੜਬੜੀ ਦੀ ਖਬਰ ਨਹੀਂ ਆਈ। ਤੇ ਜੰਮੂ ਕਸ਼ਮੀਰ ਦੇ ਵਿੱਚ ਜੇਕਰ ਡਲ ਝੀਲ ਦੀ ਗੱਲ ਕਰੀਏ, ਉੱਥੇ ਸ਼ਿਕਾਰੇ ਇੱਕ ਵਾਰ ਥੋੜੀ ਕੁ ਗਿਣਤੀ ਦੇ ਵਿੱਚ ਫੇਰ ਚੱਲਦੇ ਦਿਸੇ ਆ। ਜੰਮੂ ਕਸ਼ਮੀਰ ਦੇ ਬਾਜ਼ਾਰਾਂ ਦੇ ਵਿੱਚ ਇੱਕ ਵਾਰ ਫਿਰ ਰੌਣਕ ਮੁੜਨੀ ਸ਼ੁਰੂ ਹੋਈ ਹੈ। ਜੰਮੂ ਕਸ਼ਮੀਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਿੱਥੇ ਕਿ ਇਸ ਵੇਲੇ ਮਾਯੂਸੀ ਪਸਰੀ ਸੀ, ਉਹਨਾਂ ਥਾਵਾਂ ਦੇ ਉੱਤੇ ਚਿੰਤਾ ਦੀਆਂ ਲਕੀਰਾਂ ਮਿਟਣੀਆਂ ਸ਼ੁਰੂ ਹੋਈਆਂ। ਅੰਮ੍ਰਿਤਸਰ ਦੀ ਆਪਾਂ ਗੱਲ ਕਰੀਏ ਤਾਂ ਇੱਥੇ ਵੀ ਬਾਜ਼ਾਰਾਂ ਦੇ ਵਿੱਚ ਰੌਣਕ ਪਰਤੀ ਹੈ। ਜੇ ਗੱਲ ਕਰੀਏ ਰਾਜਸਥਾਨ ਦੇ ਸਰਹੱਦੀ ਖੇਤਰਾਂ ਦੀ, ਉੱਥੋਂ ਦੇ ਪਿੰਡਾਂ ਦੇ ਲੋਕ ਆ ਜਿਹੜੇ ਕਿ ਆਪਣਾ ਘਰ-ਬਾਰ ਛੱਡ ਕੇ ਹੋਰ ਸੁਰੱਖਿਅਤ ਥਾਵਾਂ ਵੱਲ ਚਲੇ ਗਏ ਸੀ, ਉਹ ਵੀ ਆਪਣੇ ਘਰਾਂ ਦੇ ਵੱਲ ਮੁੜ ਆਏ ਆ ਤੇ ਕੁਦਰਤ ਦਾ ਸ਼ੁਕਰਾਨਾ ਕਰਨਾ ਬਣਦਾ। ਜਦੋਂ ਲੰਘੇ ਕੱਲ ਇਸ ਗੱਲ ਦੇ ਉੱਤੇ ਸਹਿਮਤੀ ਪ੍ਰਗਟਾਈ ਜਾ ਚੁੱਕੀ ਸੀ ਕਿ ਭਾਈ ਹੁਣ ਯੁੱਧ ਨੂੰ ਅਸੀਂ ਰੋਕ ਦਿੱਤਾ, ਹੁਣ ਅਸੀਂ ਜੰਗ ਨਹੀਂ ਲੜਾਂਗੇ, ਅਚਾਨਕ ਤਿੰਨ ਕੁ ਘੰਟਿਆਂ ਬਾਅਦ ਫਿਰ ਫਾਇਰਿੰਗ ਸ਼ੁਰੂ ਹੋਈ। ਫਿਰ ਖਬਰਾਂ ਆਈਆਂ ਜੀ ਕਿ ਫਲਾਣੀ ਥਾਂ ਦੇ ਉੱਤੇ ਡਰੋਨ ਉੱਡਦਾ ਦੇਖਿਆ ਗਿਆ। ਖਬਰ ਫਿਰ ਆਈ ਕਿ ਫਲਾਣੀ ਥਾਂ ਦੇ ਉੱਤੇ ਧਮਾਕਾ ਹੋ ਗਿਆ। ਖਬਰ ਆਈ ਜੀ ਕਿ ਇਸ ਥਾਂ ਦੇ ਉੱਤੇ ਵੀ ਅਣਸੁਖਾਵਾਂ ਮਾਹੌਲ ਬਣ ਸਕਦਾ। ਪਰ ਹੁਣ ਇਹ ਸਾਰਾ ਕੁਝ ਰੁਕ ਗਿਆ, ਫਿਲਹਾਲ ਹੁਣ ਸਾਰਾ ਕੁਝ ਟਲ ਗਿਆ। ਮੈਂ ਫਿਲਹਾਲ ਸ਼ਬਦ ਤਾਂ ਵਰਤਦਾ ਕਿਉਂਕਿ ਨਾ ਤਾਂ ਗੋਦੀ ਮੀਡੀਆ ਵਾਂਗੂ ਇਹ ਗੱਲ ਕਹਿਣੀ ਚਾਹੀਦੀ ਹੈ ਕਿ ਕੋਹਰਾਮ ਮਚ ਗਿਆ ਤੇ ਨਾ ਹੀ ਇਹ ਗੱਲ ਕਹਿਣੀ ਚਾਹੀਦੀ ਹੈ ਕਿ ਭਾਈ ਹੁਣ ਕੁਝ ਵੀ ਨਹੀਂ ਹੋਣਾ। ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਹੈ, ਪਤਾ ਨਹੀਂ ਕੀ ਬਣੂਗਾ। ਪਰ ਫਿਲਹਾਲ ਅਸੀਂ ਚਾਹੁੰਦੇ ਜੀ ਕਿ ਕੁਝ ਵੀ ਨਾ ਹੋਵੇ। ਅਸੀਂ ਚਾਹੁੰਦੇ ਜੀ ਕਿ ਸਾਡੀ ਕਾਮਨਾ ਕਿ ਸਾਰਾ ਕੁਝ ਹੁਣ ਠੰਡੇ ਮਤੇ ਚੱਲੇ ਤੇ ਲੋਕ ਆਪਣੀ ਖੁਸ਼ਹਾਲ ਜ਼ਿੰਦਗੀ ਬਸਰ ਕਰਨ, ਆਮ ਵਾਂਗੂ ਜ਼ਿੰਦਗੀ ਸਭ ਦੀ ਹੋ ਜੇ। ਪਰ ਅਸੀਂ ਪਿਛਲੇ ਕੁਝ ਦਿਨਾਂ ਦੇ ਵਿੱਚ ਗਵਾਇਆ ਕੀ ਕੀ ਆ, ਮੈਂ ਹੁਣ ਤੁਹਾਨੂੰ ਗੌਰ ਦੇ ਨਾਲ ਬੇਨਤੀ ਕਰਦਾ ਸੁਣਨ ਦੇ ਵਾਸਤੇ, ਕੀ ਕੀ ਹੋਇਆ, ਕਿਵੇਂ ਕਿਵੇਂ ਹੋਇਆ। ਜੇਕਰ ਆਪਾਂ ਇਹਦਾ ਇੱਕ ਐਨਾਲਿਸਿਸ ਕਰੀਏ ਤਾਂ ਸਾਡੀ ਝੋਲੀ ਦੇ ਵਿੱਚ ਪਿਆ ਕੀ ਆ, ਕਿਉਂਕਿ ਪਾਕਿਸਤਾਨ ਦਾ ਮੀਡੀਆ ਇਹ ਗੱਲ ਕਹਿ ਰਿਹਾ ਜੀ ਕਿ ਅਸੀਂ ਕਮਾਲਾਂ ਕਰਤੀਆਂ, ਭਾਰਤ ਨੂੰ ਕਾਂਬਾ ਛੇੜਤਾ ਤੇ ਬੰਬ ਬੁਲਾਤੇ ਆ ਤੇ ਅਸੀਂ ਭੁਲੇਖੇ ਕੱਢਤੇ ਆ। ਉਹ ਇਹ ਗੱਲ ਕਹਿੰਦੇ ਆ। ਆ ਮੈਂ ਉੱਥੋਂ ਦੀ ਇੱਕ ਅਖਬਾਰ ਦੀ ਰਿਪੋਰਟ ਪੜ੍ਹੀ ਆ, ਉਹਨੇ ਇਹੋ ਜਿਹਾ ਬਿਆਨ ਦਿੱਤਾ। ਇੱਧਰ ਜੇ ਅਸੀਂ ਭਾਰਤ ਦੇ ਮੀਡੀਆ ਦੇ ਇੱਕ ਹਿੱਸੇ ਦੀ ਗੱਲ ਕਰੀਏ, ਉਹ ਕਹਿੰਦੇ ਜੀ ਪਾਕਿਸਤਾਨ ਨੂੰ ਕਾਂਬਾ ਛੇੜਤਾ, ਪਾਕਿਸਤਾਨ ਭਵਿੱਖ ਦੇ ਵਿੱਚ ਕਦੇ ਗਲਤੀ ਨਹੀਂ ਕਰਦਾ, ਉਹਨੂੰ ਅਸੀਂ ਜਿਹੜਾ ਕਾਂਬਾ ਛੇੜਿਆ ਜ਼ਿੰਦਗੀ ਦੇ ਵਿੱਚ ਉਹ ਚੇਤੇ ਰੱਖੂਗਾ ਵੀ ਕਦੇ ਸਾਡੇ ਨਾਲ ਵਾਹ ਪਿਆ ਸੀ। ਦੋਵੇਂ ਦੇਸ਼ ਆਪੋ ਆਪਣੀ ਬਹਾਦਰੀ ਦੇ ਕਿੱਸੇ ਗਾ ਰਹੇ ਆ। ਦੋਵੇਂ ਦੇਸ਼ਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਜੀ ਕਿ ਸਾਡੇ ਵਰਗਾ ਹੈ ਕੋਈ ਨਹੀਂ। ਦੋਵੇਂ ਦੇਸ਼ ਇਹ ਗੱਲ ਕਹਿੰਦੇ ਜੀ ਕਿ ਅਸੀਂ ਤਾਂ ਕਾਂਬਾ ਛੇੜ ਦਿੱਤਾ, ਅਸੀਂ ਕਿਉਂਕਿ ਭਾਰਤੀ ਆ, ਸਾਨੂੰ ਆਪਣੇ ਭਾਰਤ ਦੇ ਉੱਤੇ, ਸਾਨੂੰ ਆਪਣੀ ਫੌਜ ਦੇ ਉੱਤੇ ਮਾਣ ਆ। ਜਿਹੜਾ ਜਿਹੜੇ ਦੇਸ਼ ਦਾ ਵਾਸੀ ਹੁੰਦਾ ਉਹਨੂੰ ਆਪਣੇ ਦੇਸ਼ ਦੀ ਫੌਜ ਦੇ ਉੱਤੇ, ਉੱਥੋਂ ਦੀ ਮਿੱਟੀ ਦੇ ਉੱਤੇ ਮਾਣ ਹੁੰਦਾ। ਪਰ ਗਵਾਇਆ ਅਸੀਂ ਕੀ ਕੀ ਆ, ਸਵਾਲ ਇਹ ਆ। ਪਹਿਲਗਾਮ ਦੀ ਗੱਲ ਕਰੀਏ, ਪਹਿਲਗਾਮ ਦੇ ਵਿੱਚ ਬਾਈ ਅਪ੍ਰੈਲ ਨੂੰ ਅੱਤਵਾਦੀਆਂ ਨੇ, ਆਪਾਂ ਜਾਣਦੇ ਕਿ ਬਸਰੈਨ ਘਾਟੀ ਦੇ ਉੱਤੇ, ਬੈਸਰਨ ਘਾਟੀ ਦੇ ਉੱਤੇ ਬੇਕਸੂਰ ਟੂਰਿਸਟ ਮਾਰੇ ਸੀ। ਉਹ ਛੱਬੀ ਦੀ ਗਿਣਤੀ ਦੇ ਵਿੱਚ ਸੀ, ਛੱਬੀ ਮਾਰੇ ਗਏ ਸੀ। ਉਸ ਤੋਂ ਲੈ ਕੇ ਅੱਜ ਤੱਕ ਦੀ ਗੱਲ ਕਰਦੇ ਹਾਂ, ਪਹਿਲਗਾਮ ਹਮਲੇ ਦੇ ਪਹਿਲੇ ਦਿਨ ਬਾਈ ਅਪ੍ਰੈਲ ਤੋਂ ਲੈ ਕੇ ਤੇ ਦਸ ਮਈ ਤੱਕ ਦੀ ਮੈਂ ਗੱਲ ਕਰਦਾ, ਬਾਈ ਅਪ੍ਰੈਲ ਤੋਂ ਲੈ ਕੇ ਦਸ ਮਈ ਤੱਕ ਪੰਜ ਸਾਡੇ ਫੌਜੀ ਜਵਾਨ ਸ਼ਹੀਦ ਹੋਏ ਆ, ਪੰਜ ਫੌਜੀ ਜਵਾਨ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਕਿ ਸਾਡੇ ਪੰਜਾਬੀਆਂ ਦੇ ਨੜਿਨਵੇਂ ਫੀਸਦੀ ਹਿੱਸੇ ਨੂੰ ਇਹਨਾਂ ਪੰਜਾਂ ਦੇ ਵਿੱਚੋਂ ਤਿੰਨਾਂ ਦਾ ਨਾਮ ਹੀ ਨਹੀਂ ਚੇਤੇ ਹੋਣਾ। ਸੱਠ ਜਣੇ ਜ਼ਖਮੀ ਹੋਏ ਆ, ਸੱਠ ਫੌਜੀ ਵੀਰ ਸਾਡੇ ਜ਼ਖਮੀ ਹੋਏ ਆ ਇਹਨਾਂ ਦਿਨਾਂ ਦੇ ਵਿੱਚ। ਪੱਚੀ ਆਮ ਸਧਾਰਨ ਲੋਕਾਂ ਦੀ ਮੌਤ ਹੋਈ ਆ ਤੇ ਪੰਜਾਹ ਤੋਂ ਵੱਧ ਸਧਾਰਨ ਲੋਕ ਜ਼ਖਮੀ ਹੋਏ ਆ। ਆਪਾਂ ਨੂੰ ਕਿਉਂਕਿ ਬੰਬਾਂ ਦੀ ਗੱਲ ਚੰਗੀ ਲੱਗਦੀ ਸੀ, ਲੜਾਈ ਲੱਗ ਗਈ ਓਏ, ਬੰਬ ਡਿੱਗ ਪਿਆ ਓਏ, ਆਪਾਂ ਡਰੋਨ ਵੇਖਣ ਦੇ ਲਈ ਭੱਜ ਜਾਂਦੇ ਸੀ, ਖੇਤਾਂ ਦੇ ਵਿੱਚ ਮੇਲਾ ਲਾ ਲੈਂਦੇ ਸੀ। ਆਪਾਂ ਇਹ ਗੱਲਾਂ ਸੋਚਦੇ ਰਹੇ, ਫਿਰ ਆਪਾਂ ਕਾਹਲੀ ਕਾਹਲੀ ਲਾਈਟਾਂ ਵੀ ਬੰਦ ਕਰਦੇ ਰਹੇ, ਪਰ ਆਹ ਕੁਝ ਅਸੀਂ ਗਵਾ ਚੁੱਕੇ ਹਾਂ ਫੌਜੀ ਵੀਰਾਂ ਦੇ ਰੂਪ ਦੇ ਵਿੱਚ ਤੇ ਆਮ ਆਪਦੇ ਭੈਣਾਂ ਵੀਰਾਂ ਦੇ ਰੂਪ ਦੇ ਵਿੱਚ। ਉਸ ਤੋਂ ਅਗਲੀ ਗੱਲ ਇਹ ਆ ਵੀ ਹੁਣ ਪਾਕਿਸਤਾਨ ਦੇ ਰੱਖਿਆ ਮੰਤਰੀ ਦਾ ਇਹ ਕਹਿਣਾ ਕਿ ਭਾਰਤ ਨੇ ਜੋ ਸੋਚਿਆ ਸੀ ਵੀ ਭਾਈ ਦਬਾ ਲਾਂਗੇ, ਉਹ ਅਸੀਂ ਦੱਬੇ ਨਹੀਂ। ਇਧਰੋਂ ਹੁਣ ਭਾਰਤੀ ਫੌਜ ਦਾ ਇਹ ਕਹਿਣਾ ਜੀ ਕਿ ਆਪਰੇਸ਼ਨ ਸਿੰਦੂਰ ਜਾਰੀ ਹੈ ਤੇ ਅਸੀਂ ਅਗਲੇਰੀਆਂ ਜਾਣਕਾਰੀਆਂ ਰੋਕ ਕੇ ਦੇਵਾਂਗੇ ਤੇ ਜਿਹੜੇ ਉੱਥੇ ਜਵਾਨ ਸ਼ਹੀਦ ਹੋਏ ਆ ਉਹਨਾਂ ਨੂੰ ਅੱਜ ਸਨਮਾਨਾਂ ਦੇ ਨਾਲ ਅੰਤਮ ਵਿਦਾਈ ਦਿੱਤੀ ਜਾ ਰਹੀ ਆ। ਇਧਰ ਹੁਣ TRUMP ਦਾ ਇੱਕ ਮਹੱਤਵਪੂਰਨ ਬਿਆਨ ਆਇਆ। ਪਹਿਲੇ ਬਿਆਨ ਦੇ ਉੱਤੇ ਖਬਰਾਂ ਇਹ ਆਈਆਂ ਕਿ TRUMP ਦੇ ਬਿਆਨ ਨੂੰ ਪਰੇ ਕਰ ਦਿੱਤਾ ਗਿਆ, ਦੁਨੀਆ ਦੇ ਸਰਪੰਚ ਦੀ ਮੰਨੀ ਨਹੀਂ, ਦੁਨੀਆ ਦੇ ਸਰਪੰਚ ਨੂੰ ਪਰੇ ਕਰ ਦਿੱਤਾ ਗਿਆ ਤੇ ਪਾਕਿਸਤਾਨ ਨੇ ਫੇਰ ਸੀਜ਼ ਫਾਇਰ ਦੀ ਉਲੰਘਣਾ ਕੀਤੀ ਆ। ਉਧਰ ਪਾਕਿਸਤਾਨ ਨੇ ਗੱਲ ਕਹੀ ਕਿ ਭਾਰਤ ਨੇ ਉਲੰਘਣਾ ਕੀਤੀ ਆ। ਅਸੀਂ ਇਹ ਗੱਲ ਕਹਿੰਦੇ ਸੀ ਕਿ ਭਾਈ ਸਾਡੇ ਇੱਥੇ ਜੰਮੂ ਕਸ਼ਮੀਰ ਦੇ ਵਿੱਚ ਮੇਰਾ ਖਿਆਲ ਵੀ ਨਗਰੋਟਾ ਖੇਤਰ ਦੇ ਵਿੱਚ ਉਹਨਾਂ ਨੇ ਗੋਲੀਬਾਰੀ ਕੀਤੀ ਆ। ਉਹ ਇਹ ਗੱਲ ਕਹਿੰਦੇ ਕਿ ਪਿਸ਼ਾਵਰ ਦੇ ਵੱਲ ਸਾਡੇ ਵੱਲ ਇੱਥੇ ਇਹਨਾਂ ਨੇ ਫੇਰ ਇੱਕ ਵਾਰੀ ਹਮਲਾ ਕੀਤਾ। ਇਹ ਗੱਲਾਂ ਚੱਲਦੀਆਂ ਰਹੀਆਂ, ਪਰ ਜਿਹੜੀ ਗੱਲ ਸਾਹਮਣੇ ਆਈ ਆ, TRUMP ਨੇ ਦੁਬਾਰਾ ਫੇਰ ਟਵੀਟ ਕਰਕੇ ਕਿਹਾ, ਗੌਰ ਨਾਲ ਸੁਣਿਓ, TRUMP ਨੇ ਕਿਹਾ ਕਿ ਮੈਨੂੰ ਦੋਹਾਂ ਦੇਸ਼ਾਂ ਦੀ ਮਜ਼ਬੂਤ ਅਗਵਾਈ ਦੇ ਉੱਤੇ ਮਾਣ ਹੈ। TRUMP ਦਾ ਕਹਿਣਾ, ਅੰਗਰੇਜ਼ੀ ਦੇ ਵਿੱਚ ਉਹਨੇ ਲਿਖਿਆ ਇਹ, ਜਾ ਕੇ ਉਹਦੇ ਟਵਿੱਟਰ ਦੇ ਉੱਤੇ ਐਕਸ ਅਕਾਊਂਟ ਦੇ ਉੱਤੇ ਦੇਖਿਆ ਜਾ ਸਕਦਾ ਕਿ ਮੈਨੂੰ ਦੋਹਾਂ ਦੇਸ਼ਾਂ ਦੀ ਮਜ਼ਬੂਤ ਅਗਵਾਈ ਦੇ ਉੱਤੇ ਮਾਣ ਹੈ, ਅਸੀਂ ਦੋਹਾਂ ਦੇਸ਼ਾਂ ਨਾਲ ਵਪਾਰ ਵਧਾਉਣ ਵਾਲੇ ਹਾਂ। ਇਹ ਗੱਲ ਸਮੇਂ ਦੀ ਬਹੁਤ ਵੱਡੀ ਲੋੜ ਹੈ, ਕਿਉਂਕਿ ਦੋਵੇਂ ਦੇਸ਼ ਆ ਜਿਹੜੇ ਆਰਥਿਕ ਪੱਖੋਂ ਆਪਾਂ ਜਾਣਦੇ ਵੀ ਕਿਹੜੇ-ਕਿਹੜੇ ਮੋੜਾਂ ਦੇ ਵਿੱਚੋਂ ਲੰਘਦੇ ਆ। ਤੇ ਉਹਨੇ ਇਹ ਗੱਲ ਕਹੀ ਹੈ TRUMP ਨੇ ਕਿ ਅਸੀਂ ਦੋਹਾਂ ਦੇਸ਼ਾਂ ਦੇ ਨਾਲ ਵਪਾਰ ਵਧਾਉਣ ਵਾਲੇ ਹਾਂ, ਦੋਵਾਂ ਨਾਲ ਮਿਲ ਕੇ ਕਸ਼ਮੀਰ ਸੰਬੰਧੀ ਮਸਲੇ ਦਾ ਸਾਰਥਕ ਹੱਲ ਕੱਢਣ ਦਾ ਯਤਨ ਕਰਾਂਗੇ। ਇੱਕ ਹਜ਼ਾਰ ਪੁਰਾਣਾ, ਇੱਕ ਹਜ਼ਾਰ ਸਾਲ ਪੁਰਾਣਾ ਮੁੱਦਾ ਜਿਹੜਾ ਲਮਕ ਰਿਹਾ, ਉਹਨੇ ਆਪਣੇ ਟਵੀਟ ਦੇ ਵਿੱਚ ਇਹ ਗੱਲ ਕਹੀ ਆ ਕਿ ਉਹਨੂੰ ਅਸੀਂ ਮਿਲ ਮਿਲਾ ਕੇ ਗੱਲਬਾਤ ਦੇ ਰਾਹੀਂ ਸੁਲਝਾਉਣ ਦਾ ਹੱਲ ਕਰਾਂਗੇ। ਹੁਣ ਇਹ ਸੁਲਝਣਾ ਮੁੱਦਾ ਜਾਂ ਉਲਝਣਾ ਮੁੱਦਾ, ਇਹ ਗੱਲ ਮੇਰੇ ਵਿਸ਼ੇ ਦੀ ਨਹੀਂ, ਕਿਉਂਕਿ ਇਹ ਹੁਣ ਸਰਕਾਰਾਂ ਦੇ ਵਿਸ਼ੇ ਦੀ ਗੱਲ ਆ, ਉਹਦੇ ਵਿੱਚ ਸਾਡਾ ਕੋਈ ਦਖਲ ਨਹੀਂ ਆ। ਪਰ ਅਸੀਂ ਪਿਛਲੇ ਕੁਝ ਦਿਨਾਂ ਦੇ ਵਿੱਚ ਖਬਰਾਂ ਕਿਹੋ ਜਿਹੀਆਂ ਪੜ੍ਹੀਆਂ। ਅਸੀਂ ਕਰਾਚੀ ਨੂੰ ਤਬਾਹ ਹੁੰਦਾ ਵੇਖਿਆ ਸਕਰੀਨ ਦੇ ਉੱਤੇ, ਅਸੀਂ ਜੀ ਲਾਹੌਰ ਦੇ ਵਿੱਚ ਤਬਾਹੀ ਉੱਠੀ ਵੇਖੀ ਸਕਰੀਨ ਦੇ ਉੱਤੇ। ਉਹਨਾਂ ਨੇ ਆਪਣੀਆਂ ਸਕਰੀਨਾਂ ਦੇ ਉੱਤੇ ਦਿਖਾਇਆ ਕਿ ਆਦਮਪੁਰ ਦੇ ਏਅਰ ਬੇਸ ਦੇ, ਬੇਸ ਦੇ ਉੱਤੇ ਅਸੀਂ ਹਮਲਾ ਕਿਵੇਂ ਕਰਤਾ, ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਪਾਕਿਸਤਾਨ ਦੀ ਫੌਜ ਨੇ ਭਾਰਤ ਦੇ ਵਿੱਚ ਤਬਾਹੀਆਂ ਕਿਵੇਂ ਉਠਾਈਆਂ। ਧੂਏ ਦੇ ਗੋਲੇ ਅਸੀਂ ਦੇਖੇ ਆ, ਵਰੋਲੇ ਅਸੀਂ ਦੇਖੇ ਆ, ਉਹਨਾਂ ਵਰੋਲਿਆਂ ਨੂੰ ਵੇਖ ਕੇ ਸਾਡਾ ਚਿੱਤ ਡਰਦਾ ਰਿਹਾ। ਪਰ ਉਹਨਾਂ ਦੇ ਹਾਲਾਤ ਕਿਹੋ ਜਿਹੇ ਆ ਤੇ ਆਪਣੇ ਪੰਜਾਬੀਆਂ ਦੇ ਹਾਲਾਤ ਕਿਹੋ ਜਿਹੇ, ਗੌਰ ਸਿਰਫ ਇਸ ਗੱਲ ਵੱਲ ਕਰਨੀ ਬਣਦੀ ਆ। ਕੀ ਪਾਕਿਸਤਾਨ ਦੇ ਹਾਲਾਤ ਅੱਜ ਜੰਗ ਵਾਲੇ ਹਨ? ਕੀ ਪਾਕਿਸਤਾਨ ਦਾ ਅਵਾਮ ਅੱਜ ਜੰਗ ਚਾਹੁੰਦਾ ਹੈ? ਤੇ ਕੀ ਤੁਸੀਂ ਅਸੀਂ ਜੰਗ ਚਾਹੁੰਦੇ ਹਾਂ? ਨਾ ਉਹ ਚਾਹੁੰਦੇ ਆ, ਨਾ ਅਸੀਂ ਚਾਹੁੰਦੇ ਆ। ਦੋਵੇਂ ਦੇਸ਼ਾਂ ਦੀਆਂ ਬਹੁਤ ਸਾਰੀਆਂ ਲੋੜਾਂ ਬੇਰੁਜ਼ਗਾਰੀ ਦੇ ਵਿੱਚ ਆ, ਹੋਰ ਵੱਖ-ਵੱਖ ਮਸਲਿਆਂ ਦੇ ਵਿੱਚ ਆ। ਫਿਰ ਮੈਂ ਗੱਲ ਕਹਿਣਾ, ਸਾਨੂੰ ਭਾਰਤ ਦੇ ਉੱਤੇ ਮਾਣ ਆ, ਪਰ ਜਦੋਂ ਅਸੀਂ ਪ੍ਰੈਕਟੀਕਲ ਤੌਰ ਦੇ ਉੱਤੇ ਆਪਾਂ ਕੋਈ ਘਰੇ ਵੀ ਕੰਮ ਕਰੀਏ ਜਾਂ ਆਪਾਂ ਕੋਈ ਕੰਮ ਕਰ ਹਟ ਗਏ, ਉਹਦੇ ਵਿੱਚ ਆਪਾਂ ਐਨਾਲਿਸਿਸ ਕਰਦੇ ਹਾਂ, ਪੜਚੋਲ ਕਰਦੇ ਹਾਂ ਕਿ ਮੈਂ ਕੀ ਖੱਟਿਆ ਤੇ ਕੀ ਪਾਇਆ। ਕੀ ਅੱਤਵਾਦ ਮੁੱਕ ਗਿਆ ਜਾਂ ਅੱਤਵਾਦ ਆਪਾਂ ਮੁਕਾ ਦਿੱਤਾ ਜਾਂ ਮੁੱਕ ਜਾਊਗਾ? ਇਹ ਅੱਤਵਾਦ ਜਿਹੜਾ ਕਿ ਪਾਕਿਸਤਾਨ ਦੇ ਵਿੱਚ ਵੀ ਜਿਉਣਾ ਦੁੱਭਰ ਕਰ ਰਿਹਾ ਲੋਕਾਂ ਦਾ ਜਾਂ ਕਰ ਚੁੱਕਿਆ, ਦੁਨੀਆ ਭਰ ਦੇ ਵਿੱਚ ਜਿਹਦਾ ਅਸਰ ਆ ਤੇ ਆਪਣੇ ਤੇ ਵੀ ਅਸਰ ਆ, ਇਹ ਅੱਤਵਾਦ ਮੁੱਕ ਗਿਆ। ਸਾਡੇ ਇੱਧਰ ਮਾਵਾਂ ਦੇ ਪੁੱਤ ਮਰੇ ਆ, ਉਧਰ ਵੀ ਗਏ ਆ ਇਦਾਂ ਹੀ। ਉਧਰਲੇ ਪਾਸੇ ਉਹਨਾਂ ਦੇ ਮੀਡੀਆ ਨੇ ਗੁੱਗਾ ਗਾਇਆ, ਇਧਰਲੇ ਪਾਸੇ ਆਪਾਂ ਗੁੱਗਾ ਗਾਈ ਗਏ ਆ। ਪਰ ਸੱਚਾਈ ਕੀ ਹੈ ਇਹਦੇ ਵਿੱਚੋਂ? ਸੱਚਾਈ ਇਹ ਆ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਹੋ ਗਿਆ। ਸੱਚਾਈ ਇਹ ਆ ਕਿ ਨਨਕਾਣਾ ਸਾਹਿਬ, ਬਾਕੀ ਗੁਰਦੁਆਰਾ ਸਾਹਿਬਾਨ, ਬਾਕੀ ਜਿਹੜੀਆਂ ਉੱਥੋਂ ਦੀਆਂ ਇਤਿਹਾਸਕ ਥਾਵਾਂ, ਉਹ ਵੇਖਣ ਤੋਂ ਸਾਡੀ ਆਵਾਜ਼ਾਰੀ ਵੱਧ ਗਈ ਆ। ਸੱਚਾਈ ਇਹ ਆ ਕਿ ਪੰਜਾਬ ਸਮੇਤ ਕਈ ਹੋਰ ਸੂਬਿਆਂ ਦੇ ਏਅਰਪੋਰਟ ਬੰਦ ਕਰ ਦਿੱਤੇ ਗਏ ਆ। ਸੱਚਾਈ ਇਹ ਆ ਕਿ ਲੋਕਾਂ ਦੇ ਮਨਾਂ ਵਿੱਚ ਦਹਿਸ਼ਤ ਪਸਰ ਗਈ ਆ। ਸੱਚਾਈ ਇਹ ਆ ਕਿ ਲੋਕ ਆਪਦੇ ਘਰਾਂ ਦੇ ਵਿੱਚ ਵੜਨ ਦੇ ਲਈ ਮਜਬੂਰ ਹੋ ਗਏ ਆ। ਸੱਚਾਈ ਇਹ ਆ ਕਿ ਲੋਕਾਂ ਨੂੰ ਇਸ ਗੱਲ ਦਾ ਡਰ ਸੀ ਕਿ ਪਤਾ ਨਹੀਂ ਅਗਲਾ ਸਾਹ ਆਉਣਾ ਕਿ ਨਹੀਂ, ਪਤਾ ਨਹੀਂ ਅਸੀਂ ਕੱਲ੍ਹ ਦਾ ਦਿਨ ਦੇਖਣਾ ਕਿ ਨਹੀਂ। ਸੱਚਾਈ ਇਹ ਆ ਕਿ ਕੁਝ ਕੁ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਕਰਤੂਤਾਂ ਆਪਦੀਆਂ ਦਿਖਾ ਦਿਖਾ ਕੇ ਆਪਦੀ ਸੋਚ ਦਾ ਤਾਂ ਚਲੋ ਜਲੂਸ ਕੱਢਣਾ ਹੀ ਆ। ਮੈਨੂੰ ਦੁੱਖ ਹੋਇਆ ਇਸ ਗੱਲ ਦੇ ਉੱਤੇ, ਸੋਹਣੀਆਂ ਦਾੜ੍ਹੀਆਂ ਵਾਲੇ, ਸੋਹਣੀਆਂ ਦਸਤਾਰਾਂ ਵਾਲੇ ਵੀ ਉਹੀ ਕੁਝ ਕਰਦੇ ਸੀ ਜਿਹੜਾ ਅਸੀਂ ਛੁਰਲੂ ਛੱਡ ਮਹਿਕਮੇ ਨੂੰ ਸੋਚਦੇ ਆ ਨਾ ਵੀ ਇਹ ਤਾਂ ਚਲੋ ਛਲਾਰੂ ਜੇ ਐਂ ਕਰਦੇ ਹੁੰਦੇ ਆ, ਉਹਨਾਂ ਨੇ ਵੀ ਉਹ ਕੁਝ ਕੀਤਾ। ਆਹ ਦੇਖੋ ਜੀ, ਤੁਸੀਂ ਤਾਂ ਜਾਂਦੇ ਜੀ ਪਾਕਿਸਤਾਨ ਦੇ ਵਿੱਚ, ਤੁਸੀਂ ਕਹਿੰਦੇ ਜੀ ਕਿ ਸਾਨੂੰ ਪਿਆਰ ਬਹੁਤ ਮਿਲਦਾ, ਜੰਗਾਂ ਲਾ ਦਿੱਤੀਆਂ, ਤੁਸੀਂ ਜਨਾਨੀਆਂ ਲੈ ਕੇ ਚੱਲੇ, ਦੁਰ ਫਿੱਟੇ ਮੂੰਹ, ਤੁਹਾਡੀ ਅਕਲ ਹੀ ਇੰਨੀ ਕੁ ਆ। ਇਹ ਜਿਹੜੀਆਂ ਜਿਹੜੀਆਂ ਸਿਆਸੀ ਪਾਰਟੀਆਂ ਨਾਲ ਜੁੜੇ ਆ ਉਹਨਾਂ ਨੂੰ ਵੀ ਲੈ ਡੁੱਬੇ ਆ। ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਇਹਨਾਂ ਲੋਕਾਂ ਤੋਂ ਬਚਣ ਦੀ ਲੋੜ ਆ। ਇਹ ਮਲੰਗਾਂ ਦੇ ਮਗਰ ਲੱਗ ਕੇ ਤੁਸੀਂ ਆਹ ਕੁਝ ਨਾ ਕਰੋ। ਦੁਨੀਆ ਭਰ ਦੇ ਵਿੱਚ ਮੀਡੀਆ ਉਵੇਂ ਦੁਰਵਰਤੋਂ ਦੇ ਵਿੱਚ ਨਹੀਂ ਆਉਂਦਾ ਜਿਵੇਂ ਕਿ ਪਾਕਿਸਤਾਨ ਦੇ ਤੇ ਇਧਰਲੇ ਪਾਸੇ ਭਾਰਤ ਦੇ ਕੁਝ ਲੋਕ ਵਰਤੋਂ ਕਰਦੇ, ਜਿਵੇਂ ਵਰਤੋਂ ਕਾਹਦੀ ਦੁਰਵਰਤੋਂ ਕਰਦੇ ਆ। ਸੋ ਆਜੋ ਆਪਾਂ ਸੋਚੀਏ ਕਿ ਅਸੀਂ ਇਸ ਜੰਗ ਦੇ ਮਾਹੌਲ ਵਿੱਚੋਂ ਖੱਟਿਆ ਕੀ ਆ, ਅਸੀਂ ਪੰਜਾਬੀਆਂ ਨੇ ਚਟਕਾਰੇ ਕਿਵੇਂ ਲਏ ਆ, ਇਸ ਜੰਗ ਦਾ ਮਜ਼ਾਕ ਕਿਵੇਂ ਬਣਾਇਆ। ਸਾਡੇ ਪੰਜਾਬੀਆਂ ਦੀ ਬਹਾਦਰੀ ਨਹੀਂ ਕਿ ਅਸੀਂ ਡਰੋਨ ਦੇ ਨਾਲ ਖੜ ਕੇ ਫੋਟੋ ਖਿਚਵਾਉਣੀ ਆ। ਅਸੀਂ ਜੀ ਕਿੰਨੇ ਵਿਹਲੇ ਕਿੰਨੇ ਆ ਵੀ ਇੱਕ ਥਾਂ ਦੇ ਉੱਤੇ ਕਿਤੇ ਡਿੱਗਿਆ ਡਰੋਨ, ਡਿੱਗਿਆ ਮਿਜ਼ਾਈਲ ਆ, ਤੇ ਉੱਥੇ ਜੇ ਟੋਆ ਪਿਆ ਤੇ ਦਸ ਪਿੰਡਾਂ ਦੇ ਲੋਕ ਉੱਥੇ ਮਜਮਾ ਲਾ ਕੇ ਖੜ ਗਏ ਆ। ਇਹ ਸਾਡੇ ਪੰਜਾਬੀਆਂ ਦੇ ਹਿੱਸੇ ਦੇ ਵਿੱਚ ਹੀ ਆਇਆ, ਦੁਨੀਆ ਭਰ ਦੇ ਵਿੱਚ ਇਵੇਂ ਨਹੀਂ ਹੋਇਆ। ਪਰ ਇਸ ਬਲੈਕ ਆਊਟ ਨੇ ਸਾਨੂੰ ਦੱਸ ਦਿੱਤਾ ਕਿ ਜ਼ਿੰਦਗੀ ਦਾ ਇੱਕ ਪੱਖ ਇਹ ਵੀ ਆ। ਐਤਕੀ ਜੰਗ ਦੇ ਖੜਾਕਿਆਂ ਨੇ ਸਾਨੂੰ ਦੱਸ ਦਿੱਤਾ ਕਿ ਜ਼ਿੰਦਗੀ ਦਾ ਇੱਕ ਪੱਖ ਇਹ ਵੀ ਆ। ਜਦੋਂ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਦੀਆਂ ਖਬਰਾਂ ਸਨ, ਉਦੋਂ ਸਾਨੂੰ ਦੱਸ ਦਿੱਤਾ ਗਿਆ ਕਿ ਜ਼ਿੰਦਗੀ ਦਾ ਅਗਲੇ ਪਲ ਦਾ ਕੋਈ ਭਰਵਾਸਾ ਸੱਚੀ ਮੁੱਚੀ ਨਹੀਂ।
ਸਾਨੂੰ ਇਹ ਗੱਲ ਦੱਸ ਦਿੱਤੀ ਕਿ ਵਪਾਰੀ ਲੋਕ ਨੇ ਜਿਹੜੇ ਉਹ ਸਾਨੂੰ ਡਰਾ ਕੇ ਚੀਜ਼ਾਂ ਮਹਿੰਗੇ ਭਾਅ ਦੇ ਵਿੱਚ ਵੇਚਣ ਦੀ ਕਿਵੇਂ ਕੋਸ਼ਿਸ਼ ਕਰਦੇ ਆ। ਸਾਨੂੰ ਇਹ ਵੀ ਗੱਲ ਦੱਸ ਦਿੱਤੀ ਕਿ ਡਰੇ ਹੋਏ ਲੋਕ ਘਰਾਂ ਦੇ ਵਿੱਚ ਜਮ੍ਹਾਂ ਸਮਾਨ ਕਿਵੇਂ ਕਰਕੇ ਰੱਖਦੇ ਆ, ਤੇ ਨਾਲ ਨਾਲ ਇਹ ਵੀ ਗੱਲ ਕਹਿੰਦੇ ਜੀ ਕਿ ਜ਼ਿੰਦਗੀ ਦਾ ਪਲ ਦਾ ਭਰਵਾਸਾ ਨਹੀਂ, ਖਾਲੀ ਹੱਥ ਜਾਣਾ, ਸਿਕੰਦਰ ਵੀ ਖਾਲੀ ਹੱਥ ਗਿਆ ਸੀ। ਅਸੀਂ ਬੜਾ ਕੁਝ ਇਸ ਜੰਗ ਦੀਆਂ ਮਸਲੇ ਦੇ ਵਿੱਚੋਂ ਸੁਣਿਆ, ਪਰ ਫਿਲਹਾਲ ਟਿਕਟਕਾ, ਫਿਲਹਾਲ ਸਾਰਾ ਕੁਝ ਠੀਕ ਆ, ਫਿਲਹਾਲ ਸਭ ਕੁਝ ਚੜ੍ਹਦੀ ਕਲਾ ਦੇ ਵਿੱਚ ਹੈ। ਭਾਰਤ ਦੇ ਰੱਖਿਆ ਵਿਭਾਗ ਦੇ ਜਿਹੜੇ ਸਕੱਤਰ ਨੇ ਵਿਕਰਮ ਮਿਸਰੀ ਸਾਹਿਬ, ਉਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਬਾਕੀ ਮੁਕੰਮਲ ਜਾਣਕਾਰੀਆਂ ਜਾਣਕਾਰੀਆਂ ਦੇਵਾਂਗੇ, ਹਾਲੇ ਵੀ ਆਪਰੇਸ਼ਨ ਸਿੰਦੂਰ ਜਾਰੀ ਹੈ। ਮਤਲਬ ਇਹ ਆ ਕਿ ਅੱਤਵਾਦ ਦੇ ਖਿਲਾਫ ਹਾਲੇ ਜੰਗ ਜਾਰੀ ਹੈ। ਐਤਕੀ ਜਿਹੜੀਆਂ ਦੋ ਕੁੜੀਆਂ, ਉਹਨਾਂ ਦੇ ਬਾਰੇ ਅਸੀਂ ਇੱਕ ਵਿਸ਼ੇਸ਼ ਵੀਡੀਓ ਬਣਾਵਾਂਗੇ। ਉਹ ਦੋ ਕੁੜੀਆਂ ਨੇ ਜਿਹੜੀਆਂ ਜਿਹੜੀਆਂ ਸਾਡੇ ਭਾਰਤ ਦਾ ਮਾਣ ਨੇ, ਵਿਓਮਿਕਾ ਸਿੰਘ ਤੇ ਜਿਹੜੀ ਕੁੜੀ ਸੋਫੀਆ ਕੁਰੈਸ਼ੀ। ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਪਣੀ ਬਹਾਦਰੀ, ਆਪਣੀ ਦਲੇਰੀ, ਉਹਨਾਂ ਨੇ ਠਰਮਾ ਦਿਖਾਇਆ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਵਿਰੋਧੀਆਂ ਦਾ ਮੂੰਹ ਮੋੜਿਆ, ਉਹ ਵੀ ਕਮਾਲ ਦੀ ਗੱਲ ਆ। ਪਰ ਇਹਦੇ ਨਾਲ ਇੱਕ ਹੋਰ ਗੱਲ ਦੱਸ ਦਈਏ ਵੀ ਐਤਕੀ ਗੋਦੀ ਮੀਡੀਆ ਨੇ ਜਿਹੜਾ ਜਲੂਸ ਕਢਾਇਆ, ਉਹ ਵੀ ਦੁਨੀਆ ਦੇ ਵਿੱਚ ਮੇਰਾ ਖਿਆਲ ਆ ਵੀ ਕੁਝ ਕਹਿਣ ਦੀ ਲੋੜ ਨਹੀਂ ਗੀ। ਤੋਏ ਤੋਏ ਇਹਨਾਂ ਦੀ ਹੋਈ ਆ, ਪਰ ਫਿਰ ਵੀ ਬੇਸ਼ਰਮ ਜੇ ਲੋਕ ਆ ਇਹ, ਉਸੇ ਥਾਂ ਤੇ ਖੜ ਕੇ ਫਿਰ ਬਾਹਾਂ ਜਿਹੀਆਂ ਖਿਲਾਰੀ ਜਾਂਦੇ ਆ। ਮੈਂ ਹੈਰਾਨ ਰਹਿ ਗਿਆ ਵੀ ਜਿਵੇਂ ਨਾ ਕਿਤੇ ਕੋਈ ਛਿੰਝ ਦੇ ਵਿੱਚ ਆਏ ਹੁੰਦੇ ਆ, ਉਹ ਤਾੜੀਆਂ ਮਾਰ-ਮਾਰ ਖਬਰਾਂ ਪੇਸ਼ ਕਰ ਰਹੇ ਆ ਕਰਕੇ। ਮੈਂ ਇੱਕ ਚੈਨਲ ਦੇਖ ਬੈਠਾ, ਵੈਸੇ ਮੈਂ ਵੇਹਨਾ ਨਹੀਂ ਹੁੰਦਾ ਨੈਸ਼ਨਲ ਟੀਵੀ, ਪਰ ਮੈਂ ਇਸ ਕਰਕੇ ਦੇਖੇ ਵੀ ਇਹਨਾਂ ਦੇ ਤਮਾਸ਼ੇ ਕਿਹੋ ਜਿਹੇ ਆ ਕੁਝ ਕੁ ਮਿੰਟਾਂ ਕੁਝ ਕੁ ਘੰਟਿਆਂ ਦੇ ਲਈ। ਉਹ ਜੀ ਪੰਜ ਸੱਤ ਜਾਣੇ ਖੜ ਕੇ ਤੇ ਉਹ ਕਰ ਰਹੇ ਸੀ, ਭਾਰਤ ਨੇ ਮਿਜ਼ਾਈਲ ਗਿਰਾ ਦੀ, ਓ ਮਾਈ ਗॉड ਕੀ ਬਾਤ ਹੈ, ਜਸ਼ਨ ਕਾ ਵਕਤ ਹੈ, ਜਸ਼ਨ ਕਾ ਵਕਤ। ਯਾਰ ਕੀ ਗੱਲਾਂ ਕਰਦੇ ਹੋ ਤੁਸੀਂ, ਤੁਹਾਨੂੰ ਕਿਹਨਾਂ ਨੇ ਪੱਤਰਕਾਰ ਬਣਾਤਾ? ਐਤਕੀ ਬੜੇ ਲੋਕ ਨੰਗੇ ਹੋਏ ਆ, ਲੀਡਰ ਵੀ ਹੋਏ ਆ, ਸੋਸ਼ਲ ਮੀਡੀਆ ਦੇ ਕੁਝ ਕਰਤੂਤਾਂ ਵਾਲੇ ਲੋਕ ਵੀ ਹੋਏ ਆ, ਵਪਾਰੀ ਵੀ ਹੋਏ ਆ, ਛੁਰਲੀ ਛੱਡ ਵਾਲੇ ਵੀ ਹੋਏ ਆ, ਗੋਦੀ ਮੀਡੀਆ ਵੀ ਹੋਇਆ, ਅੱਤਵਾਦ ਵੀ ਬੇਨਕਾਬ ਹੋਇਆ, ਬਹੁਤ ਕੁਝ ਸਾਹਮਣੇ ਆਇਆ। ਪਰ ਸੁੱਖ ਮੰਗੋ, ਸਭ ਕੁਝ ਚੜ੍ਹਦੀ ਕਲਾ ਦੇ ਵਿੱਚ ਰਵੇ। ਫਿਲਹਾਲ ਚੜ੍ਹਦੀ ਕਲਾ ਦੇ ਵਿੱਚ ਆ। ਹੁਣ ਐਵੇਂ ਨਾ ਗੱਲ ਬਣਾ ਦਿਆ ਕਰੋ, ਫਲਾਣੀ ਥਾਂ ਤੇ ਸਿਲੰਡਰ ਫਟਿਆ ਹੋਵੇ ਤੇ ਆਪਾਂ ਕਹਿੰਦੇ ਡਰੋਨ ਫਿਰ ਡਿੱਗ ਪਿਆ, ਕਿਤੇ ਸਕੂਟਰ ਦਾ ਟਾਇਰ ਪਾਟਿਆ ਹੋਵੇ ਆਪਾਂ ਕਹਿੰਦੇ ਡਰੋਨ ਕਿਤੇ ਡਿੱਗ ਪਿਆ। ਐਵੇਂ ਆਹ ਗੱਲਾਂ ਸ਼ੋਭਦੀਆਂ ਨਹੀਂ। ਆਪਾਂ ਪੁਰਾਣੀਆਂ ਵੀਡੀਓ ਚੱਕ ਚੱਕ ਕੇ ਨਵੇਂ ਥੰਬਨੇਲ, ਨਵੀਆਂ ਕੈਪਸ਼ਨਾਂ ਲਾ ਲਾ ਕੇ ਨਾ ਪਾਇਆ ਕਰੀਏ। ਆਪਾਂ ਡਰਿਆਂ ਨੂੰ ਹੋਰ ਡਰਾਇਆ ਨਾ ਕਰੀਏ। ਪੰਜਾਬੀ ਚੜ੍ਹਦੀ ਕਲਾ ਦੇ ਵਿੱਚ ਆ। ਮੈਨੂੰ ਕੱਲ ਇੱਕ ਬੰਦੇ ਨੇ ਪੁੱਛਿਆ, ਕਹਿੰਦੇ ਯਾਰ ਲੜਾਈ ਲੱਗ ਗਈ, ਤਾਂ ਮੈਂ ਕਿਹਾ ਅੱਗੇ ਵੀ ਤਾਂ ਆਪਾਂ ਜ਼ਿੰਦਗੀ 'ਚ ਲੜਾਈ ਲੜਦੇ ਹੀ ਆ, ਜਿਉਂ ਜੰਮੇ ਆ ਆਖਰੀ ਸਾਹ ਤੱਕ ਆਪਾਂ ਲੜਾਈ ਹੀ ਲੜਨੀ ਆ ਹਾਲਾਤ ਨਾਲ। ਤੇ ਹੁਣ ਉਧਰ ਲੱਗ ਗਈ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ, ਕੁਛ ਨਹੀਂ ਹੁੰਦਾਗਾ, ਪਰਵਾਹ ਨਾ ਕਰਿਆ ਕਰੋ। ਉਹ ਇੰਨੀ ਗੱਲ ਨਾਲ ਹੌਸਲੇ 'ਚ ਆ ਗਿਆ, ਕਹਿੰਦਾ ਹਾਂ ਯਾਰ ਗੱਲ ਤਾਂ ਸਹੀ ਆ। ਤੇ ਜੇ ਮੈਂ ਕਹਿੰਦਾ ਵੀ ਹਾਂ ਯਾਰ ਪਤਾ ਕੋਈ ਨਹੀਂਗਾ, ਮਰਨਾ ਹੁਣ ਤੈਅ ਹੀ ਆ, ਜਿਹੜੀਆਂ ਗੱਲਾਂ ਹੋ ਗਈਆਂ ਹੋ ਗਈਆਂ, ਤੇ ਫਿਰ ਉਹਨੇ ਉਵੇਂ ਸੋਚਣ ਲੱਗ ਜਾਣਾ ਸੀ। ਜ਼ਿੰਦਾਬਾਦ ਰਹੋ।